ਜਿਹੜਾ ਤੂੰ ਬੇਫਿਕਰ ਹੋ ਕੇ ਪਿਆ ਹੈ, ਇਹ ਉਹ ਵਕਤ ਆ ਜਾਏਗਾ ਇੱਕ ਦਿਨ ਜਦੋਂ ਤੇਰਾ ਆਖਰੀ ਸਵਾਸ ਆ ਗਿਆ, ਜਮਦੂਤ ਤੇਰੀ ਜਿੰਦ ਨੂੰ ਜਮਦੂਤ ਤੇਰੀ ਜਿੰਦ ਨੂੰ ਫੜ ਕੇ ਅੱਗੇ ਲੈ ਜਾਣਗੇ, ਫੜ ਕੇ ਅੱਗੇ ਲੈ ਜਾਣਗੇ। ਜੋ ਸਕੇ ਸੰਬੰਧੀ ਪਰਿਵਾਰ ਆ, ਉਹ ਕੋਲੇ ਵੀ ਖੜੇ ਰਹਿਣਗੇ, ਚਾਰ ਚੁਫੇਰੇ ਬੈਠੇ ਰਹਿਣਗੇ, ਪਰ ਉਹਨਾਂ ਨੂੰ ਨਹੀਂ ਪਤਾ ਲੱਗਣਾ ਇਹ ਕੀ ਭਾਣਾ ਵਰਤ ਗਿਆ। ਮਿੰਟੋ ਮਿੰਟੀ ਜਮਦੂਤਾਂ ਨੇ ਫੜਨਾ ਹੈ ਔਰ ਅੱਗੇ ਲੈ ਜਾਣਾ। ਹੁਣ ਅੱਗੇ ਦਾ ਜਿਹੜਾ ਭੇਦ ਹੈ, ਗੁਰਬਾਣੀ ਵੀ ਆਪਾਂ ਨੂੰ ਦੱਸ ਰਹੀ ਹੈ ਕਿ ਕਿਸੇ ਨਾ ਦੇਣੀ ਭੇਤ। ਤੇ ਕਹਿੰਦਾ ਅੱਗੇ ਤੈਨੂੰ ਤੂੰ ਪਤਾ ਹੀ ਨਹੀਂ ਲੱਗਣਾ ਤੈਨੂੰ ਉਹ ਜੀ ਕਿੱਥੇ ਗਿਆ। ਹਾਂ, ਇੱਕ ਗੱਲ ਹੈ, ਜੇ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਪੜ੍ਹੀਏ, ਵਿਚਾਰੀਏ, ਤਾਂ ਗੁਰੂ ਪਿਆਰਿਓ ਕੁਛ ਆਪਾਂ ਨੂੰ ਪਤਾ ਲੱਗ ਸਕਦਾ ਹੈ ਕਿ ਇਹ ਜੀਵ ਕਿੱਥੇ ਗਿਆ। ਕਿਉਂਕਿ ਗੁਰਬਾਣੀ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕੁਝ ਪੰਕਤੀਆਂ ਨੇ ਜੋ ਸਾਨੂੰ ਸਮਝਾ ਰਹੀਆਂ ਨੇ, ਸਾਡੀ ਅਵਸਥਾ ਦੱਸ ਰਹੀਆਂ ਨੇ, ਅਸੀਂ ਕਿੱਥੋਂ ਆਏ ਹਾਂ, ਹੁਣ ਸਾਡੀ ਅਵਸਥਾ ਕੀ ਹੈ, ਅੱਗੇ ਅਸੀਂ ਕਿੱਥੇ ਜਾਵਾਂਗੇ। ਸਾਰਾ ਕੁਝ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ। ਤਾਂ ਆਓ ਗੁਰੂ ਪਿਆਰੇ ਫਿਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤੇ ਅੱਗੇ ਜੋ ਆਪਾਂ ਵਿਚਾਰ ਚੱਲਦੇ ਕਿ ਗੁਰੂ ਸਾਹਿਬ ਤਾਂ ਇਹ ਫਰਮਾ ਰਹੇ ਨੇ ਕਿ ਤੇਰੇ ਸਕੇ ਸੰਬੰਧੀਆਂ ਜਿਹੜੇ ਤੇਰੇ ਹਾਣੀ ਉਮਰ ਦੇ ਵੀ ਨੇ, ਜਿਹੜੇ ਸਾਰੀ ਉਮਰ ਤੇਰੇ ਨਾਲ ਬਣੇ ਰਹੇ ਨੇ, ਪਰਿਵਾਰ, ਧੀ ਪੁੱਤਰ, ਉਹ ਪਲ ਵਿੱਚ ਹੀ ਤੇਰਾ ਸਾਥ ਛੱਡ ਜਾਣਗੇ ਜਾਂ ਤੂੰ ਉਹਨਾਂ ਦਾ ਸਾਥ ਛੱਡ ਉਹਨਾਂ ਦਾ ਸਾਥ ਛੱਡ ਜਾਏਗਾ। ਤਾਂ ਗੁਰੂ ਪਿਆਰਿਓ ਫਿਰ ਲਾਓ ਹਿਸਾਬ ਕਿ ਆਪਾਂ ਇਹ ਵਿਚਾਰ ਨਹੀਂ ਕਰਨੀ। ਜੇ ਅੱਜ ਜੇ ਸਾਡਾ ਜੀਵ ਚਲਿਆ ਗਿਆ, ਸਾਡੇ ਤੋਂ ਵਿਛੋੜਾ ਪਾ ਗਿਆ, ਕੱਲ੍ਹ ਨੂੰ ਅਸੀਂ ਵੀ ਪਾਉਣਾ, ਸਾਡੇ ਨਾਲ ਵੀ ਇਹੀ ਹੋਣਾ ਹੈ। ਕਿਉਂ ਨਾ ਅਸੀਂ ਆਪਣਾ ਜੋ ਜੀਵਨ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਉਹਨੂੰ ਮੰਨਣ ਦੀ ਕੋਸ਼ਿਸ਼ ਕਰੀਏ, ਉਹਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ, ਉਹਨੂੰ ਖੋਜਣ ਦੀ ਕੋਸ਼ਿਸ਼ ਕਰੀਏ। ਕਿਉਂ ਨਾ ਅਸੀਂ ਇਹ ਉਪਰਾਲਾ ਕਰੀਏ? ਇਹ ਸੋਚਣ ਦੀ ਗੱਲ ਹੈ, ਵਿਚਾਰ ਦੀ ਗੱਲ ਹੈ। ਤਾਂ ਗੁਰੂ ਪਿਆਰੇ ਫਿਰ ਲਾਸਟ ਦੇ ਵਿੱਚ ਹੋਣਾ ਕੁਛ ਵੀ ਨਹੀਂ। ਗੁਰੂ ਸਾਹਿਬ ਕਹਿ ਰਹੇ, ਹੱਥ ਮਰੋੜੈ ਤਨ ਕੰਪੈ ਸਿਆਹੂ ਹੋਆ ਸੇਤ। ਕਹਿੰਦਾ ਭਾਈ ਤਿੰਨ ਵਾਰਜੀ ਫਿਰ ਤੂੰ ਕੋਸ਼ਿਸ਼ ਕਰ ਲਈ, ਪਹਿਲੇ ਤਾਂ ਸਾਰੇ ਕੋਸ਼ਿਸ਼ ਕਰਦੇ ਨੇ, ਪਿੱਛੇ ਜੀ ਵੀ ਕੋਸ਼ਿਸ਼ ਕਰਦੇ ਨੇ, ਔਰ ਜਾਣ ਵਾਲਾ ਜੀ ਵੀ ਫਿਰ ਹੱਥ ਮਰੋੜਦਾ ਹੈ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ।